ਇੱਕ ਪੇਪਰ ਕਲਰਕ ਦਾ ਸੀਗਾ, ਦੂਜਾ ਸੀਨੀਅਰ ਸਹਾਇਕ ਦਾ ਇੱਕ ਪੇਪਰ ਸੀਗਾ, ਇੱਕ ਲੇਬਰ ਇੰਸਪੈਕਟਰ ਦਾ ਸੀਗਾ। ਉਹ 'ਚੋਂ ਦੋ ਪੇਪਰ ਇਹਨਾਂ ਨੇ ਨਵੰਬਰ 'ਚ ਰੱਖੇ ਹੋਏ ਸੀ, ਚੌਵੀ ਤੇ ਤੀਹ ਨਵੰਬਰ ਨੂੰ। ਸੋਲਾਂ ਸਤਾਰਾਂ ਤਰੀਕ ਨੂੰ ਕਹਿੰਦੇ ਜੀ ਪੇਪਰ ਪੋਸਟਪੋਨ। ਹੁਣ ਤੱਕ ਵਿਦਿਆਰਥੀ ਐ ਸੋਚਦੇ ਸੀ ਚਲੋ ਇੱਕ ਅੱਧੀ ਭਰਤੀ ਰੁਕੀ ਆ, ਵੀਡੀਓ ਦਾ ਪੇਪਰ ਪੋਸਟਪੋਨ ਹੋਇਆ, ਚਲੋ ਬਾਕੀ ਸਿਰੇ ਚੜ੍ਹ ਰਿਹਾ, ਜਾਂ ਇੱਕ ਅੱਧਾ paper leak ਹੋਇਆ, ਬਾਕੀ ਸਿਰੇ ਚੜ੍ਹ ਰਿਹਾ। ਪਰ ਹੁਣ ਸਿਰੇ ਚੜ੍ਹਨੇ ਵੀ ਬੰਦ ਹੋ ਗਏ। ਹੁਣ ਜਿਹੜੀ ਭਰਤੀ ਨਿਕਲਦੀ ਹੈ ਜਾਂ ਉਹਦਾ ਮਤਲਬ ਵੀ ਤੁਸੀਂ ਫਾਰਮ ਭਰਵਾ ਲੈਂਦੇ ਹੋ, ਉਹਦੇ ਬਾਰੇ ਕੋਈ ਜਵਾਬ ਨਹੀਂ ਦਿੰਦੇ। ਕਲਰਕ ਵਾਲਾ ਪੇਪਰ ਜਿਹੜਾ ਤੀਹ ਨਵੰਬਰ ਨੂੰ ਹੋਣਾ ਸੀ, ਉਹ ਮੁਲਤਵੀ ਕਰ ਬਾਈ ਦਸੰਬਰ ਡੇਟ ਦਿੱਤੀ ਹੈ। ਕਿ ਜਿਹੜੀ ਇਹਨਾਂ ਨੇ ਬਾਈ ਦਸੰਬਰ ਦੀ ਡੇਟ ਦਿੱਤੀ, ਉਦਣ ਪੰਜਾਬ ਦੇ ਪਹਿਲੇ ਹੀ ਪੰਜ ਪੇਪਰ ਨੇ। ਫਾਜ਼ਿਲਕਾ ਕੋਰਟ ਦਾ ਪੇਪਰ ਹੈ, ਬਾਬਾ ਫਰੀਦ ਯੂਨੀਵਰਸਿਟੀ ਦਾ ਇੱਕ ਪੇਪਰ ਹੈ, ਪੀ ਟ੍ਰਿਪਲ ਐਸ ਬੀ ਦਾ ਆਪਦਾ ਸਰਵੇਅਰ ਦਾ ਪੇਪਰ ਹੈ, ਪੀਪੀਐਸਸੀ ਦਾ ਇੱਕ ਪੇਪਰ ਹੈ। ਚਾਰ ਪੰਜ ਪੰਜਾਬ ਦੇ ਪਹਿਲੇ ਪੇਪਰ ਨੇ, ਛੇਵਾਂ ਤੁਸੀਂ ਇਹ ਧਰਤਾ। ਕਾਮਨ ਪੇਪਰ ਨੇ, ਕਾਮਨ ਵਿਦਿਆਰਥੀ ਹੈ। ਵਿਦਿਆਰਥੀ ਕਹਿੰਦਾ ਵੀ ਮੇਰੇ ਤੋਂ ਤੁਸੀਂ ਚਾਰ ਪੇਪਰਾਂ ਦੀ ਫੀਸ ਲਈ ਹੋਈ ਹੈ, ਮੇਰਾ ਇੱਕੋ ਦਿਨ ਤੁਸੀਂ ਚਾਰ ਪੇਪਰ ਰੱਖਤੇ, ਮੈਂ ਤਾਂ ਤਿੰਨ ਚੋਂ ਪਾਸ ਬਾਹਰ ਨਿਕਲ ਗਿਆ ਨਾ, ਫੀਸ ਵੀ ਲਈ ਹੋਈ ਹੈ, ਮੌਕਾ ਵੀ ਗਿਆ, ਪੈਸਾ ਵੀ ਗਿਆ।
ਬਿਲਕੁਲ।
ਹੁਣ ਉਹਨਾਂ ਨੇ ਫੇਰ ਉਹੀ ਲੱਛਣ ਖਿਲਾਰੇ, ਸੀਨੀਅਰ ਸਹਾਇਕ ਦੇ ਪੇਪਰ ਦੀ ਡੇਟ ਉੱਨੀ ਜਨਵਰੀ ਦੇਤੀ। ਉੱਨੀ ਜਨਵਰੀ ਨੂੰ ਪਹਿਲੇ ਪੀਪੀਐਸਸੀ ਦਾ ਸੀਡੀਪੀਓ ਦਾ ਪੇਪਰ ਹੈ, ਉਹੀ ਕਾਮਨ ਕੈਂਡੀਡੇਟ। ਸੀਡੀਪੀਓ ਦੀ ਉਹਨਾਂ ਨੇ ਹਜ਼ਾਰ ਮੇਰੇ ਖਿਆਲ ਚ ਪੰਦਰਾਂ ਸੌ ਅੱਡ ਫੀਸ ਭਰੀ ਹੈ, ਹਜ਼ਾਰ ਅੱਠ ਸੌ ਇਹਦੀ ਅੱਡ ਫੀਸ ਭਰੀ ਹੈ। ਦੋ ਪੇਪਰ ਇੱਕੋ ਦਿਨ ਆ ਗਏ, ਫੀਸ ਦੋਨਾਂ ਦੀ ਲੈ ਲਈ ਤੇ ਮਤਲਬ ਮੌਕਾ ਇੱਕ ਮਿਲੂਗਾ। ਤਾਂ ਉਹਦਾ ਫਾਰਮ ਭਰਵਾ ਕੇ ਤੁਸੀਂ ਮਤਲਬ ਪੇਪਰ ਦੀ ਡੇਟ ਅਨਾਉਂਸ ਕਰਦੇ ਹੋ, ਉਹਨੂੰ ਪੋਸਟਪੋਨ ਕਰ ਦਿੰਦੇ ਹੋ, ਜਾਂ ਤੁਸੀਂ ਉਹਦਾ ਪੇਪਰ ਲੈ ਲੈਂਦੇ ਹੋ, ਉਹ ਲੀਕ ਦਾ ਮਾਮਲਾ ਆ ਜਾਂਦਾ। ਮਤਲਬ ਬੱਚਾ ਕਿਸੇ ਨਾ ਕਿਸੇ ਸਟੇਜ ਤੇ ਜਾ ਕੇ ਆਪਦੇ ਆਪ ਨੂੰ ਫਸਿਆ ਹੋਇਆ ਮਹਿਸੂਸ ਕਰਦਾ। ਮਤਲਬ ਤਾਂ ਇਹਨਾਂ ਮਸਲਿਆਂ ਤੇ ਹੈ ਕਿ ਬੋਰਡ ਜਾਂ ਤਾਂ ਮਤਲਬ ਵੀ ਉਹਨਾਂ ਨੂੰ ਕੰਮ ਕਰਨਾ ਨਹੀਂ ਆਉਂਦਾ, ਜਾਂ ਉਹ ਛੇੜਦੇ ਨੇ ਵਿਦਿਆਰਥੀਆਂ ਨੂੰ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ Navreet Sivia. ਸਾਡੇ ਮੁਲਕ 'ਚ ਜੇ ਕੋਈ ਪੇਪਰ ਸੁੱਖੀ ਸਾਂਦੀ ਸਿਰੇ ਚੜ੍ਹ ਜੇ ਤਾਂ ਬੰਦਿਆਂ ਦੇ ਧੰਨ ਭਾਗੀ ਹੁੰਦੇ ਆ। ਅਜਿਹਾ ਬਹੁਤ ਘੱਟ ਹੁੰਦਾ ਕਿ ਉਸ ਪੇਪਰ ਨੂੰ ਲੈ ਕੇ ਕੋਈ ਕੁਤਾਹੀ ਨਾ ਵਰਤੀ ਗਈ ਹੋਵੇ। ਕਦੇ ਕੋਈ paper leak ਹੋ ਜਾਂਦਾ, ਕਦੇ ਰਿਜ਼ਲਟ ਦੇ ਵਿੱਚ, ਤੇ ਕੀ ਕੀ ਤਰੀਕੇ ਨਹੀਂ ਹੈਗੇ ਜਿਨ੍ਹਾਂ ਦੇ ਨਾਲ ਜਵਾਕਾਂ ਦੇ, ਮੈਂ ਸਿੱਧਾ ਕਹਾਂ, ਭਵਿੱਖ ਨੂੰ ਖਰਾਬ ਕਰਿਆ ਜਾਂਦਾ, ਕਿਉਂਕਿ ਉਮਰ ਸੀਮਤ ਹੁੰਦੀ ਹੈ। ਸੀਮਤ ਉਮਰ 'ਚ ਤੁਸੀਂ ਕੋਸ਼ਿਸ਼ ਕਰਨੀ ਹੁੰਦੀ ਹੈ, ਤੇ ਇਹਦੇ ਵਿੱਚ ਵੀ ਜੇਕਰ ਇਸ ਤਰ੍ਹਾਂ ਦੇ ਖੇਡੇ ਹੋਣਗੇ ਤਾਂ ਫਿਰ ਜਵਾਕ ਫਿਰ ਬਾਹਰ ਜਾਣਗੇ, ਜਾਂ ਇੱਥੇ ਰਹਿ ਕੇ ਵੀ ਜਦੋਂ ਉਹਨਾਂ ਨੂੰ ਹੱਕ ਉਹਨਾਂ ਦਾ ਨਹੀਂ ਮਿਲੂਗਾ ਤਾਂ ਫਿਰ ਉਹ ਕਰ ਕੀ ਸਕਦੇ ਆ। ਮੇਰੇ ਨਾਲ ਗੱਲਬਾਤ ਕਰਨ ਦੇ ਲਈ Antarpreet singh ਨੇ, ਜੋ ਅਧਿਆਪਕ ਨੇ। ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ, ਜਮਾ ਚੜ੍ਹਦੀ ਕਲਾ ਬਾਈ।
ਆ ਜਿਵੇਂ ਵੀ ਪੇਪਰ ਆਪਣੇ ਬਹੁਤ ਘੱਟ ਹੁੰਦਾ ਵੀ ਕੋਈ ਸੁੱਖੀ ਸਾਂਦੀ ਸਿਰੇ ਚੜ੍ਹ ਜੇ, ਨਹੀਂ ਤਾਂ ਕੁਛ ਨਾ ਕੁਛ ਉਹਦੇ ਵਿੱਚ ਹੋ ਹੀ ਜਾਂਦਾ। ਬਹੁਤ ਬੰਦੇ ਕਹਿੰਦੇ ਵੀ ਇਹ ਸੋਚ ਕੇ ਹੁੰਦਾ, ਸੋਚ ਸਮਝ ਕੇ ਹੀ ਹੁੰਦਾ, ਵੀ ਇਹ ਐਂ ਨਹੀਂ, ਰੈਂਡਮ ਚੀਜ਼ ਨਹੀਂ ਹੈਗੀ ਵੀ ਕੋਈ ਐਂ ਹੋ ਜਾਂਦਾ। ਹੁਣ ਆਪਾਂ ਜਿਹੜੇ ਪੇਪਰ ਦੀ ਪਿਛਲੀ ਵਾਰ ਗੱਲ ਕਰੀ ਸੀਗੀ, ਉਹ ਪੇਪਰ ਦੇ ਵਿੱਚ ਇੱਕ ਖਾਸ ਏਰੀਏ ਦੇ ਬੱਚੇ ਆ ਜਿਹੜੇ ਉਹ ਬਹੁਤ ਜ਼ਿਆਦਾ ਨੰਬਰ ਜਾਂਦੇ ਆ, ਹਨਾ, ਉਹ ਬਾਕੀ ਪੇਪਰਾਂ 'ਚ ਪਰਫਾਰਮ ਨਹੀਂ ਕਰਦੇ। ਤੇ ਹੋਰ ਵੀ ਹੁਣ ਬਹੁਤ ਪੇਪਰ ਇਕੱਠੇ ਹੋਏ ਵੇ ਆ ਜਿਨ੍ਹਾਂ 'ਚ ਇੱਕ ਤਰੀਕਾ ਦਾ ਰੌਲਾ ਜਾਂ ਹੋਰ ਆ। ਆਪਾਂ ਸ਼ੁਰੂ ਕਿੱਥੋਂ ਕਰੀਏ? ਕਿਉਂਕਿ ਮੇਰੇ ਕੋਲੇ ਤਾਂ ਚਾਰ ਪੰਜ ਗੱਲਾਂ ਜਿਵੇਂ ਤੁਸੀਂ ਪਹਿਲਾਂ ਦੱਸੀਆਂ, ਮੈਂ ਤਾਂ ਇਹ ਨਹੀਂ ਸਮਝ ਆ ਰਹੀ, ਕਿਉਂਕਿ ਹਰ ਤਰ੍ਹਾਂ ਦੀ ਹੀ ਗੱਲ ਇੱਕ ਪਾਸੇ ਵੱਲ ਜਾਂਦੀ ਹੈ ਵੀ ਬਸ ਜਿਵੇਂ ਬਹਾਨਾ ਲਾਉਣਾ, ਨਹੀਂ ਨੌਕਰੀ ਨਹੀਂ ਦੇਣੀ।
ਬਿਲਕੁਲ ਬਾਈ, ਮਤਲਬ ਇਹ ਗੱਲ ਤਾਂ ਐ ਸ਼ੁਰੂ ਹੁੰਦੀ ਹੈ ਕਿ ਜਦੋਂ ਦੋ ਹਜ਼ਾਰ ਬਾਈ ਚ bhagwant mann ਹੋਰਾਂ ਦੀ ਸਰਕਾਰ ਬਣਦੀ ਹੈ, ਉਦੋਂ ਇਹਨਾਂ ਨੇ ਖਾਸਾ ਪ੍ਰਚਾਰ ਕੀਤਾ ਸੀਗਾ ਕਿ ਮਤਲਬ ਸੱਚਾਈ ਵੀ ਸੀਗੀ ਕਿ ਪਿਛਲੀਆਂ ਸਰਕਾਰਾਂ ਵੇਲੇ ਆਪਾਂ ਦੇਖਦੇ ਸੀ ਕਿ ਪਹਿਲੇ ਤਿੰਨ ਤਿੰਨ ਚਾਰ ਚਾਰ ਸਾਲ ਨੌਕਰੀ ਬਹੁਤੀ ਨਹੀਂ ਸੀ ਨਿਕਲਦੀ ਹੈਗੀ, ਆਖਰੀ ਛੇ ਮਹੀਨੇ ਸਾਲ ਦੇ ਵਿੱਚ ਭਰਤੀਆਂ ਕੁਝ ਪੂਰੀਆਂ ਕੀਤੀਆਂ ਜਾਂਦੀਆਂ ਸੀਗੀਆਂ, ਸਾਲ ਮਤਲਬ ਸਰਕਾਰ ਲੰਘ ਜਾਂਦੀ ਸੀ, ਪੰਜ ਸਾਲ ਦਾ ਟੈਨਿਓਰ ਲੰਘ ਜਾਂਦਾ ਸੀਗਾ। ਇਹਨਾਂ ਨੇ ਆਉਣ ਸਾਰ, ਮਤਲਬ ਮੈਨੂੰ ਯਾਦ ਹੈ ਕਿ ਮਾਰਚ 'ਚ ਸਰਕਾਰ ਬਣਾਈ ਹੈ ਤੇ ਮਾਰਚ ਅਖੀਰ ਤੇ ਅਪ੍ਰੈਲ ਚੜ੍ਹਦੇ 'ਚ ਇਹਨਾਂ ਨੇ ਬਿਆਨ ਦਿੱਤਾ, ਕਹਿੰਦੇ ਵੀ ਅਸੀਂ ਪਹਿਲੇ ਸਾਲ 'ਚ ਹੀ ਪੱਚੀ ਹਜ਼ਾਰ ਨੌਕਰੀਆਂ ਕੱਢਾਂਗੇ।
ਠੀਕ ਹੈ ਜੀ।
ਮਤਲਬ ਉਦੋਂ ਕੁਝ ਪੋਸਟਾਂ ਅਨਾਉਂਸ ਵੀ ਕੀਤੀਆਂ ਇਹਨਾਂ ਨੇ, ਜਿਵੇਂ ਮੈਨੂੰ ਯਾਦ ਹੈ ਪਟਵਾਰੀ ਕੱਢਿਆ, ਫਿਰ ਥੋੜੇ ਟਾਈਮ ਤੋਂ ਬਾਅਦ ਐਕਸਾਈਜ਼ ਕੱਢਿਆ, ਨਾ ਪਟਵਾਰੀ ਥੋੜਾ ਲੇਟ ਕੱਢਿਆ, ਐਕਸਾਈਜ਼ ਕੱਢਿਆ, ਪੀ ਟ੍ਰਿਪਲ ਐਸ ਬੀ ਕਲਰਕ ਕੱਢਿਆ। ਤੇ ਪਹਿਲਾ ਜਿਹੜਾ ਸਾਲ ਸੀਗਾ ਸਰਕਾਰ ਦਾ ਦੋ ਹਜ਼ਾਰ ਬਾਈ ਦਾ, ਉਹ ਤਾਂ ਜਿਹੜੀਆਂ ਚੰਨੀ ਸਰਕਾਰ ਵੇਲੇ ਪੋਸਟਾਂ ਨਿਕਲੀਆਂ ਸੀਗੀਆਂ ਉਹਨਾਂ ਨੂੰ ਪੂਰਾ ਕਰਦਿਆਂ ਮਤਲਬ ਲਗਭਗ ਲੰਘਿਆ ਸਾਲ। ਫੇਰ ਕੁਛ ਇਹਨਾਂ ਨੇ ਜਿਹੜੀਆਂ ਪੋਸਟਾਂ ਕੱਢੀਆਂ ਉਹਨਾਂ ਦੇ ਸਮੇਂ ਸਿਰ ਪੇਪਰ ਕੁਛ ਲਏ ਗਏ, ਪੋਸਟਾਂ ਸਿਰੇ ਚੜੀਆਂ ਤੇ ਲੋਕਾਂ ਦਾ ਮਤਲਬ ਆਮ ਵਿਦਿਆਰਥੀਆਂ ਦਾ ਵੀ ਤੇ ਪੂਰੇ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਬਣਿਆ ਕਿ ਚਲੋ ਠੀਕ ਹੈ ਕਿ ਪਹਿਲੇ ਸਾਲ ਤੋਂ ਸਰਕਾਰ ਹੈ ਜਿਹੜਾ ਨੌਜਵਾਨਾਂ ਲਈ ਕੰਮ ਕਰ ਰਹੀ ਹੈ, ਪੋਸਟਾਂ ਕੱਢ ਰਹੀ ਹੈ, ਭਰਤੀ ਸਿਰੇ ਚੜ੍ਹ ਰਹੀ ਹੈ, ਜੁਆਇਨਿੰਗਾਂ ਦੇ ਰਹੀ ਹੈ। ਪਰ ਦੋ ਹਜ਼ਾਰ ਤੇਈ ਦੇ ਚੜ੍ਹਦਿਆਂ ਮਤਲਬ ਜਿਹੜੀਆਂ ਗੜਬੜਾਂ ਨੇ ਉਹ ਆਉਣ ਲੱਗ ਗਈਆਂ। ਹੁਣ ਉਹਨੂੰ ਤੁਸੀਂ ਚਾਹੇ ਸਰਕਾਰ ਦੇ ਖਾਤੇ ਪਾ ਲਓ, ਚਾਹੇ ਬੋਰਡ ਜਿਹਨੇ ਪੇਪਰ ਲੈਣਾ ਉਹਦੇ ਖਾਤੇ ਪਾ ਲਓ, ਪਰ ਵਿਦਿਆਰਥੀਆਂ ਦੇ ਭਵਿੱਖ ਤੇ ਜਿਹੜੀ ਤੁਸੀਂ ਗੱਲ ਕਰਦੇ ਹੋ ਕਿ ਭਵਿੱਖ ਖਰਾਬ ਹੋਣਾ ਸ਼ੁਰੂ ਹੋਇਆ ਕਿ ਆਪਾਂ ਵੀਡੀਓ ਦੇ ਪੇਪਰ ਤੋਂ ਗੱਲ ਸ਼ੁਰੂ ਕਰ ਲੈਂਦੇ ਹਾਂ। ਵਿਲੇਜ ਡਿਵੈਲਪਮੈਂਟ ਅਫਸਰ ਦੀਆਂ ਜਿਹੜੀਆਂ ਆਰਗੇਨਾਈਜ਼ਰ ਦੀਆਂ ਪੋਸਟਾਂ ਕੱਢੀਆਂ ਸੀਗੀਆਂ ਦੋ ਹਜ਼ਾਰ ਬਾਈ ਦੇ ਵਿੱਚ, ਮਤਲਬ ਮਈ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣਨ ਤੋਂ ਦੂਜੇ ਮਹੀਨੇ ਉਹਦੇ ਪੇਪਰ ਦੀ ਪਹਿਲਾਂ ਇਹਨਾਂ ਨੇ ਡੇਟ ਅਨਾਉਂਸ ਕੀਤੀ ਅਕਤੂਬਰ ਦੋ ਹਜ਼ਾਰ ਬਾਈ, ਉਹਨੂੰ ਫਿਰ ਦੋ ਤਿੰਨ ਮਹੀਨੇ ਅੱਗੇ ਪਾਤਾ ਪੇਪਰ, ਕਹਿੰਦੇ ਜੀ ਜਨਵਰੀ ਨੂੰ ਹੋਊਗਾ, ਤਾਂ ਅੱਠ ਜਨਵਰੀ ਦੋ ਹਜ਼ਾਰ ਤੇਈ ਨੂੰ ਪੇਪਰ ਲੈਣਾ ਸੀ। ਪੇਪਰ ਲੈਣ ਤੋਂ ਤਿੰਨ ਕੁ ਦਿਨ ਪਹਿਲਾਂ ਇਹਨਾਂ ਨੇ ਨੋਟਿਸ ਕੱਢਤਾ, ਕਹਿੰਦੇ ਜੀ ਅਣਮਿੱਥੇ ਸਮੇਂ ਲਈ ਪੋਸਟਪੋਨ ਹੋ ਰਿਹਾ ਪੇਪਰ। ਕਿਉਂ ਹੋ ਰਿਹਾ ਕੋਈ ਕਾਰਨ ਨਹੀਂ ਦੱਸਿਆ, ਅਣਮਿੱਥਾ ਸਮਾਂ ਕਿੰਨਾ ਹੈਗਾ ਕੋਈ ਕਾਰਨ ਨਹੀਂ ਦੱਸਿਆ, ਪੇਪਰ ਪੋਸਟਪੋਨ ਕਰਤਾ। ਜਨਵਰੀ ਦੋ ਹਜ਼ਾਰ ਤੇਈ ਲੰਘੇ ਨੂੰ ਦੋ ਸਾਲ ਹੋ ਚੱਲੇ, ਜਨਵਰੀ ਦੋ ਹਜ਼ਾਰ ਪੱਚੀ ਆ ਚੱਲੇ ਆਪਣਾ, ਬਈ ਅੱਜ ਤੱਕ ਪੇਪਰ ਨਹੀਂ ਹੋਇਆ। ਚਲੋ ਉਹਦੇ ਪੈਰਲਲ ਕੁਝ ਹੋਰ ਪੋਸਟਾਂ ਸੀਗੀਆਂ, ਉਹ ਪੇਪਰ ਹੋ ਰਹੇ ਨੇ, ਤਾਂ ਚਲੋ ਬੱਚਿਆਂ ਨੂੰ ਆਇਆ ਕਿ ਚਲੋ ਇੱਕ ਪੋਸਟ ਜਿਹੜੀ ਸਾਡੀ ਜੀ ਤੋਂ ਮਤਲਬ ਜਿਹਦੇ ਵਿੱਚ ਪੈਸੇ ਵੀ ਤੁਸੀਂ ਜਮ੍ਹਾਂ ਕਰਵਾ ਚੁੱਕੇ ਹੋ, ਬੱਚੇ ਦੀਆਂ ਫੀਸਾਂ ਭਰਵਾ ਚੁੱਕੇ ਹੋ, ਉਹ ਹੋਲਡ ਤੇ ਪੈ ਗਈ। ਬਾਕੀ ਚਲੋ ਪ੍ਰੋਸੈਸ ਚੜੀ ਗਿਆ ਅੱਗੇ। ਪੰਜਾਬ ਪੁਲਿਸ ਦੇ ਵਿੱਚ ਇੱਕ ਵਾਰ ਪੋਸਟ ਕੱਢੀ ਇਹਨਾਂ ਨੇ, ਮਤਲਬ ਪੰਜਾਬ ਪੁਲਿਸ ਦੀਆਂ ਦੋ ਸੌ ਅਠਾਸੀ ਕੱਢੀਆਂ, ਉਹ ਸਿਰੇ ਚਾੜੀਆਂ। ਫਿਰ ਸਮੇਂ-ਸਮੇਂ ਤੇ ਪ੍ਰਚਾਰ ਪੈਰਲਲ ਚੱਲੀ ਜਾਂਦਾ ਵੀ ਤਰਤਾਲੀ ਹਜ਼ਾਰ ਪੋਸਟਾਂ ਅਸੀਂ ਨੌਕਰੀਆਂ ਪੰਜਾਬ ਦੇ ਮੁੰਡੇ ਨੂੰ ਦਿੱਤੀਆਂ, ਹੋਰ ਦੇਤੀਆਂ। ਪਰ ਉਹਦੇ ਵਿੱਚ ਇੱਕ ਹੈਰਾਨੀ ਵਾਲੀ ਗੱਲ ਇਹ ਆਈ ਕਿ ਕਾਂਸਟੇਬਲ ਪੰਜਾਬ ਪੁਲਿਸ ਦੇ ਵਿੱਚ ਤੁਸੀਂ ਹਰ ਸਾਲ ਭਰਤੀ ਕਰੀ ਜਾਂਦੇ ਹੋਗੇ, ਸਬ ਇੰਸਪੈਕਟਰ ਤੁਸੀਂ ਬਿਆਨ ਦੋ ਤਿੰਨ ਵਾਰੀ ਦੇਤੇ, ਪੋਸਟ ਨਿਕਲੀ ਨਹੀਂ। ਮਤਲਬ ਸਰਕਾਰ ਦਾ ਤੀਜਾ ਸਾਲ ਪੂਰਾ ਹੋਣ ਤੇ ਆ ਗਿਆ। ਪੰਜਾਬ ਪੁਲਿਸ ਸਬ ਇੰਸਪੈਕਟਰ ਇੱਕ ਵਾਰ ਦੋ ਸੌ ਅਠਾਸੀ ਕੱਢਤੀਆਂ, ਉਹ ਤੋਂ ਬਾਅਦ ਪਿਛਲੀ ਦੀਵਾਲੀ ਆਪਾਂ ਦੋ ਹਜ਼ਾਰ ਚੌਵੀ ਦੀ ਦੀਵਾਲੀ ਦੇਖ ਚੁੱਕੇ ਹਾਂ, ਦੋ ਹਜ਼ਾਰ ਤੇਈ ਦੀ ਦੀਵਾਲੀ ਤੇ ਬਿਆਨ ਦਿੱਤਾ ਸੀ, ਕਹਿੰਦੇ ਪੰਜਾਬ ਦੇ ਨੌਜਵਾਨਾਂ ਨੂੰ ਦੀਵਾਲੀ ਤੇ ਤੋਹਫਾ ਹੈ, ਸਾਢੇ ਚੌਦਾਂ ਸੌ ਪੁਲਿਸ ਦੀਆਂ ਪੋਸਟਾਂ ਨਿਕਲਣਗੀਆਂ, ਜਿਹਦੇ ਵਿੱਚ ਮਤਲਬ ਸਬ ਇੰਸਪੈਕਟਰ ਦੀਆਂ ਇਹਨਾਂ ਨੇ ਡੇਢ ਸੌ ਕਹੀਆਂ, ਪੰਜਾਹ ਇੰਸਪੈਕਟਰ ਵੀ ਕਹੇ, ਜਿਹੜੀ ਪੰਜਾਬ ਦੇ ਵਿੱਚ ਇੰਸਪੈਕਟਰ ਦੀ ਭਰਤੀ ਨਹੀਂ ਸੀ ਕਿੰਨੇ ਸਾਲਾਂ ਤੋਂ ਹੋਈ, ਉਹ ਵੀ ਪੰਜਾਹ ਕਹਿਤੀਆਂ, ਪੰਜ ਸੌ ਏਐਸਆਈ ਕਹਿਤੀਆਂ, ਸਾਢੇ ਸੱਤ ਸੌ ਹੈੱਡ ਕਾਂਸਟੇਬਲ ਕਹਿਤੀਆਂ, ਮਤਲਬ ਕਾਂਸਟੇਬਲ ਤੋਂ ਬਿਨਾਂ ਬਾਕੀ ਸਾਢੇ ਚੌਦਾਂ ਸੌ ਵੱਖਰੀਆਂ ਕਹਿਤੀਆਂ। ਪਿਛਲੀ ਦੀਵਾਲੀ ਤੇ ਆਹ ਦੀਵਾਲੀ ਲੰਘ ਗਈ ਬਾਈ, ਤੇਰਾਂ ਮਹੀਨੇ ਲੰਘ ਗਏ, ਉਹ ਨਹੀਂ ਨਿਕਲੀਆਂ।
ਹਾਂ।
ਇਸ ਸਾਲ ਕਾਂਸਟੇਬਲ ਦੀਆਂ ਅਲੱਗ ਪੋਸਟਾਂ ਆਈਆਂ ਤੇ ਇਹ ਤੋਂ ਬਾਅਦ ਫਿਰ bhagwant mann ਹੋਰਾਂ ਦਾ ਬਿਆਨ ਆ ਗਿਆ, ਕਹਿੰਦੇ ਜੀ ਦਸ ਹਜ਼ਾਰ ਪੁਲਿਸ ਕਰਮੀ ਹੋਰ ਭਰਤੀ ਕੀਤੇ ਜਾਣਗੇ। ਉਹ ਬਿਆਨ ਵੀ ਉਵੇਂ ਹੀ ਹੈ, ਉਹ ਨਹੀਂ ਪੋਸਟਾਂ ਨਿਕਲੀਆਂ। ਪਿਛਲੇ ਸਾਲ ਸਤੰਬਰ ਦੇ ਵਿੱਚ ਜਿਹੜੀਆਂ ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਮਤਲਬ ਫਰਵਰੀ ਦੇ ਵਿੱਚ ਪਟਵਾਰੀ ਦੀਆਂ ਪੋਸਟਾਂ ਆਈਆਂ ਸੀ, ਮਈ ਚ ਉਹਦਾ ਪੇਪਰ ਹੋਇਆ, ਜੁਲਾਈ ਅਗਸਤ ਚ ਆ ਕੇ ਪੇਪਰ ਦੀ ਭਰਤੀ ਸਿਰੇ ਚੜ੍ਹ ਕੇ ਇਹਨਾਂ ਨੇ ਜੁਆਇਨਿੰਗ ਲੈਟਰ ਵੰਡੇ ਆ। ਸਤੰਬਰ ਦੇ ਵਿੱਚ ਪੰਜਾਬ ਸਰਕਾਰ ਦੇ ਨੁਮਾਇੰਦੇ ਬਿਆਨ ਦੇ ਰਹੇ ਨੇ, ਕਹਿੰਦੇ ਪੰਜ ਸੌ ਛਿਆਸੀ ਹੋਰ ਪਟਵਾਰੀ ਭਰਤੀ ਕੀਤੇ ਜਾਣਗੇ।
ਇਹ ਦੋ ਸਤੰਬਰ ਦੋ ਹਜ਼ਾਰ ਤੇਈ ਦਾ ਬਿਆਨ ਹੈ ਬਾਈ, ਸਵਾ ਸਾਲ ਤੋਂ ਉੱਤੇ ਹੋ ਗਿਆ, ਪੰਜ ਸੌ ਛਿਆਸੀ ਦਾ ਕੋਈ ਨਾਮ ਨਿਸ਼ਾਨ ਨਹੀਂ ਹੈਗਾ। ਹੁਣ ਜ਼ਰੂਰ ਆਪਾਂ ਪੜਿਆ ਹੈਗਾ ਵੀ ਇਹਨਾਂ ਨੇ ਹੁਣ ਹਜ਼ਾਰ ਪਟਵਾਰੀ ਕਹੇ ਤੇ, ਪਰ ਸਵਾ ਸਾਲ ਬਾਅਦ ਬਿਆਨ ਇਹ ਬਦਲ ਗਿਆ ਵੀ ਪੰਜ ਸੌ ਛਿਆਸੀ ਦੀ ਥਾਂ ਤੇ ਹਜ਼ਾਰ ਕੱਢਾਂਗੇ, ਪਰ ਕੱਢਿਆ ਕੁਝ ਨਹੀਂ ਗਿਆ। ਤਾਂ ਇਹ ਜਿਹੜਾ ਮਤਲਬ ਭਰਤੀਆਂ ਦੇ ਵਿੱਚ ਜਿਹੜੀ ਇਹ ਡਿਸਯੂਨਿਟੀ ਜੋ ਨਾਨ ਯੂਨੀਫਾਰਮਨੈਸ ਜਿਹੜੀ ਬਣੀ ਹੋਈ ਸੀ, ਇਹ ਤਾਂ ਬਣੀ ਹੋਈ ਸੀਗੀ। ਚਲੋ ਬੱਚੇ ਫਿਰ ਵੀ ਐ ਥੋੜੇ ਸੰਤੁਸ਼ਟ ਨੇ ਕਿ ਚਲੋ ਸਾਰੀਆਂ ਭਰਤੀਆਂ ਨਹੀਂ ਕੱਢ ਰਹੇ, ਕੁਛ ਕੱਢ ਰਹੇ ਨੇ, ਉਹ ਸਿਰੇ ਚੜ੍ਹ ਰਹੀਆਂ ਨੇ। ਪਰ ਦੋ ਹਜ਼ਾਰ ਚੌਵੀ ਚ ਆ ਕੇ ਉਹਤੇ ਵੀ ਮਤਲਬ ਸਵਾਲ ਮਤਲਬ ਸਵਾਲੀ ਨਿਸ਼ਾਨ ਲੱਗ ਗਿਆ।
ਉਹ ਕਿਵੇਂ ਉਹ ਕਿਵੇਂ?
ਉਹ ਐਂ ਲੱਗ ਗਿਆ ਕਿ ਪਿਛਲੇ ਸਾਲ ਅਗਸਤ ਦੇ ਵਿੱਚ ਇਹਨਾਂ ਨੇ ਮਤਲਬ ਐਡਵਰਟਾਈਜ਼ਮੈਂਟ ਨੰਬਰ ਛੇ ਜਾਰੀ ਕੀਤਾ ਸੀਗਾ, ਉਹਦੇ ਵਿੱਚ ਸੀਨੀਅਰ ਸਹਾਇਕ ਦੀਆਂ ਪੋਸਟਾਂ ਕੱਢੀਆਂ ਸੀਗੀਆਂ।
ਹਾਂ,
ਉਹਦਾ ਪੇਪਰ ਇਹਨਾਂ ਨੇ ਲੈਣਾ ਤੈਅ ਕੀਤਾ ਇਸ ਸਾਲ ਜਨਵਰੀ ਅਠਾਈ ਜਨਵਰੀ ਨੂੰ, ਮਤਲਬ ਅੱਜ ਤੋਂ ਸਾਲ ਹੀ ਹੋ ਚੱਲਿਆ ਹੁਣ ਤਾਂ ਜਨਵਰੀ ਨੂੰ। ਉਹ ਪੇਪਰ ਅਠਾਈ ਜਨਵਰੀ ਨੂੰ ਲਿਆ, ਉਹਦੇ ਵਿੱਚ ਟੈਕਨੀਕਲ ਦੀਆਂ ਜੇਈ ਦੀਆਂ ਪੋਸਟਾਂ ਸੀ, ਉਹ ਵੀਹ ਜਨਵਰੀ ਨੂੰ, ਸ਼ਨੀਵਾਰ ਵੀਹ ਜਨਵਰੀ ਬਣਦਾ, ਅਠਾਈ ਜਨਵਰੀ ਅਗਲਾ ਐਤਵਾਰ ਬਣਦਾ, ਇਹਨਾਂ ਨੇ ਦੋ ਪੇਪਰ ਲੈ ਲਏ। ਉਹ ਪੇਪਰ ਦਾ ਪਹਿਲਾਂ ਤਾਂ ਇਹਨਾਂ ਨੇ ਨਤੀਜਾ ਬਹੁਤ ਸਮਾਂ ਨਹੀਂ ਕੱਢਿਆ, ਮਤਲਬ ਇਹ ਕਹੀ ਗਏ ਕਿ ਮਤਲਬ ਬੱਚਿਆਂ ਨੂੰ ਵੀ ਐਂ ਲੱਗਿਆ ਕਿ ਹੈ ਤਾਂ ਚਲੋ ਇਹਨਾਂ ਨੇ ਕੁਝ ਨਹੀਂ ਹੈਗਾ ਕਿ ਸ਼ਾਇਦ ਚੋਣ ਜਾਬਤਾ ਲੱਗਿਆ, ਲੋਕ ਸਭਾ ਚੋਣਾਂ ਸੀਗੀਆਂ, ਲੋਕ ਸਭਾ ਚੋਣਾਂ ਜੂਨ ਚ ਲੰਘ ਗਈਆਂ, ਜੂਨ ਦਾ ਸਾਰਾ ਮਹੀਨਾ ਲੰਘ ਗਿਆ, ਜੁਲਾਈ ਲੰਘ ਗਿਆ, ਇਹਨਾਂ ਨੇ ਅਗਸਤ 'ਚ ਜਾ ਕੇ ਨਤੀਜਾ ਕੱਢਿਆ। ਨੀਤੀ ਨਤੀਜਾ ਕੱਢਣ ਦੇ ਦੂਜੇ ਦਿਨ ਤੀਜੇ ਦਿਨ ਬੱਚਿਆਂ ਦੇ ਵਿੱਚ ਇੱਕ ਮਤਲਬ ਮਤਲਬ ਬੱਚਿਆਂ ਨੇ ਆਪ ਮਤਲਬ ਜਿਹੜੇ ਵਿਦਿਆਰਥੀ ਉਸ ਪੇਪਰ 'ਚ ਬੈਠੇ ਸੀ ਉਹਨਾਂ ਨੇ ਨਤੀਜੇ ਦੇ ਵਿੱਚ ਕੁਝ ਉਹ ਟ੍ਰੈਂਡਸ ਆਬਜ਼ਰਵ ਕੀਤੇ ਜਿਹੜੇ ਮਤਲਬ ਵੀ ਆਮ ਤੌਰ ਤੇ ਚੰਗੇ ਜਿਹੜੇ ਸਾਫ਼ ਨਤੀਜੇ ਹੁੰਦੇ ਆ, ਕਲੀਨ ਭਰਤੀਆਂ ਹੁੰਦੀਆਂ, ਉਹ 'ਚ ਨਹੀਂ ਹੁੰਦੇ।
ਉਹ ਉਹ ਤਾਂ ਆਪਾਂ ਦੇਖਿਆ, ਉਹੀ ਪੇਪਰ ਦੀ ਗੱਲ ਕਰਦੇ ਹੋ ਜਿਹਦੇ ਚ ਹਨਾ ਆਪਾਂ ਦੇਖਿਆ ਸੀਗਾ ਵੀ ਉਹ ਬੇਸਿਕ ਸਵਾਲਾਂ ਤੇ ਤਾਂ ਜਵਾਕ ਅੜ ਜਾਂਦੇ ਆ ਹਨਾ, ਸਾਰੇ ਇੱਕ ਹੀ ਤਰ੍ਹਾਂ ਦਾ ਸਵਾਲ ਗਲਤ ਕਰਦੇ ਆ, ਗਲਤ।
ਉਹ ਪੇਪਰ ਬਿਲਕੁਲ, ਹਾਂਜੀ ਹਾਂ, ਇੱਕ ਹੀ ਤਰ੍ਹਾਂ ਦਾ ਸਹੀ, ਇੱਕ ਹੀ ਤਰ੍ਹਾਂ ਦਾ ਗਲਤ, ਤੇ ਗਲਤ ਦੇ ਵਿੱਚ ਇੱਕੋ ਹੀ ਆਪਸ਼ਨ ਮਾਰਕ ਕਰ ਰਹੇ ਨੇ। ਤੇ ਇੱਕ ਇਹ, ਦੂਜਾ ਇਹ ਕਿ ਇਹ ਜਿਹੜੇ ਸਾਰੇ ਵਿਦਿਆਰਥੀ ਨੇ ਉਸ ਨਤੀਜੇ ਦੇ ਪਹਿਲੇ ਚੁਤਾਲੀ ਕੇ ਪੰਤਾਲੀ ਵਿਦਿਆਰਥੀਆਂ ਦਾ ਮਸਲਾ ਸੀਗਾ, ਇਹਨਾਂ ਦੀ ਇਹ ਮਤਲਬ ਚੰਗਾ ਪੇਪਰ ਸੀਗਾ ਅਠਾਈ ਜਨਵਰੀ ਨੂੰ ਜਿਹੜਾ ਸੀਨੀਅਰ ਸਹਾਇਕ ਦਾ ਪੇਪਰ ਹੋਇਆ, ਗਰੁੱਪ ਬੀ ਦੀ ਭਰਤੀ ਸੀ।
ਹਾਂ,
ਇਹੀ ਵਿਦਿਆਰਥੀ ਪਹਿਲੇ ਪੰਤਾਲੀ ਨੇ, ਪਿਛਲੇ ਸਾਲਾਂ 'ਚ ਜਿਹੜੇ ਹੋਰ ਪੇਪਰ ਹੋਏ ਉਹਨਾਂ 'ਚ ਬਹੁਤ ਮਾੜੀ ਕਾਰਗੁਜ਼ਾਰੀ ਆ। ਤਾਂ ਮਤਲਬ ਤੁਸੀਂ ਇਹ ਟ੍ਰੈਂਡ ਪੰਤਾਲੀ ਤੋਂ ਬਾਅਦ ਜਦੋਂ ਦੇਖੋਗੇ ਛਿਆਲੀ ਤੋਂ ਸ਼ੁਰੂ ਹੋ ਕੇ ਉਹਨਾਂ ਦੇ ਜੇ ਇਸ ਪੇਪਰ 'ਚ ਚੰਗੇ ਅੰਕ ਨੇ ਤਾਂ ਬਾਕੀਆਂ ਦੇ ਵਿੱਚ ਪੁਰਾਣੇ ਪੇਪਰਾਂ 'ਚ ਵੀ ਚੰਗੇ ਅੰਕ ਨੇ।
ਪਰ ਪਰ ਉਹ ਮੁੱਦਾ ਉਦੋਂ ਹੋ ਗਿਆ, ਚੱਕਿਆ ਵੀ ਗਿਆ। ਫਿਰ ਤੁਸੀਂ ਹੁਣ ਤੱਕ ਸਰਕਾਰ ਨੇ ਉਹ ਤੇ ਕੋਈ ਕਾਰਵਾਈ ਕਰੀ ਹੈ? ਜਦੋਂ ਤੁਸੀਂ ਆਪਦੇ ਮਤਲਬ ਜਾਂ ਤਾਂ ਬੰਦੇ ਨੂੰ ਸੈਟੀਸਫਾਈ ਕਰਾ ਦਿਓ ਵੀ ਯਾਰ ਜੋ ਤੁਹਾਡੀ ਸੋਚਣੀ ਹੈ ਗਲਤ ਆ, ਜੇ ਨਹੀਂ ਤਾਂ ਉਹਦੇ ਤੇ ਕੋਈ ਕਾਰਵਾਈ ਹੋਣੀ ਚਾਹੀਦੀ ਹੈ।
ਬਿਲਕੁਲ ਉਹ 'ਚ ਕਾਰਵਾਈ ਦੇ ਨਾਂ ਤੇ ਦੇਖੋ ਮੈਂ ਆ, ਪਹਿਲਾਂ ਤਾਂ ਇਹ ਮਸਲਾ ਜਿਹੜਾ ਨਕਲ ਲੀਕ ਵਾਲਾ ਆਇਆ, ਇਹ ਵਿਦਿਆਰਥੀਆਂ ਨੇ ਆਪਦੇ ਪੱਧਰ ਤੇ ਸਾਰੀ ਇਨਕੁਆਇਰੀ ਕੀਤੀ, ਇਨਵੈਸਟੀਗੇਸ਼ਨ ਕੀਤੀ। ਮਤਲਬ ਇਹ ਤਾਂ ਜਿਹੜਾ ਸ਼ਾਇਦ ਸਾਡੀ ਸੀਬੀਆਈ ਜਾਂ ਵਿਜੀਲੈਂਸ ਦੇ ਕਰਨ ਵਾਲਾ ਕੰਮ ਸੀ, ਉਹ ਸਾਡੇ ਨੌਜਵਾਨ ਮੁੰਡੇ ਜਿਹੜੇ ਵਿਦਿਆਰਥੀ ਨੇ ਉਹ ਕਰ ਗਏ। ਉਹ ਉਹਨਾਂ ਨੇ ਸਾਡੇ ਵਰਗੇ ਅਧਿਆਪਕਾਂ ਕੋਲ ਪਹੁੰਚ ਕੀਤੀ, ਸਾਡੇ ਕੋਲ ਹੁਣ YouTube ਚੈਨਲਾਂ ਦੇ ਮਾਧਿਅਮ ਹੈਗੇ ਆ, ਅਸੀਂ ਇਹਨਾਂ ਤੋਂ ਮਤਲਬ ਉਹ ਸਾਰੀਆਂ ਗੱਲਾਂ ਦਿਖਾਈਆਂ। ਡਾਕਟਰ ਪਿਆਰੇ ਲਾਲ ਗਰਗ ਵਰਗੇ ਨੇ, ਹੋਰ ਸ਼ਖਸੀਅਤਾਂ ਨੇ ਪੰਜਾਬ ਦੀਆਂ, ਉਹਨਾਂ ਨੇ ਆਪਦੇ ਆਪਦੇ ਜ਼ਰੀਏ ਨਾਲ ਇਹ ਗੱਲਾਂ ਪੇਸ਼ ਕੀਤੀਆਂ, ਰਿਤੇਸ਼ ਲੱਖੀ ਹੋਰਾਂ ਨੇ ਇੰਟਰਵਿਊ ਕੀਤੀਆਂ। ਇਹ ਰੋਲਾ ਮਤਲਬ ਜਿਹੜਾ ਜਿਹੜਾ ਪਬਲਿਕ ਸਫੀਅਰਸ ਦੇ ਵਿੱਚ ਆਇਆ ਇਹ ਸਾਰਾ ਮਸਲਾ, ਮਤਲਬ ਪੰਜਾਬ ਦੇ ਲੋਕਾਂ 'ਚ, ਨੌਜਵਾਨਾਂ 'ਚ, ਮਾਪਿਆਂ 'ਚ ਜਾਂ ਹੋਰ ਜਿਹੜੀਆਂ ਪਰਸਨੈਲਿਟੀਜ਼ ਨੇ ਆਇਆ, ਪਰ ਬੋਰਡ ਜਾਂ ਸਰਕਾਰ ਵੱਲੋਂ ਕੋਈ ਇਹ ਤੇ ਰਿਸਪੌਂਸ ਨਹੀਂ ਆਇਆ ਹੈਗਾ।
ਇਹ ਵੀ ਨਹੀਂ ਹੈਗਾ ਕਿ ਬੋਰਡ ਦੀ ਜਾਣਕਾਰੀ 'ਚ ਨਹੀਂ ਆਇਆ, ਬੋਰਡ ਦੀ ਜਾਣਕਾਰੀ 'ਚ ਆ ਗਿਆ ਵੀ ਰੋਲਾ ਪੈ ਰਿਹਾ ਹੈਗਾ ਇਸ ਪੇਪਰ ਨੂੰ ਲੈ ਕੇ। ਬੋਰਡ ਨੇ ਕੀ ਕੀਤਾ, ਮੈਰਿਟ ਵਾਲੇ ਬੱਚੇ ਬੋਰਡ 'ਚ ਬੁਲਾ ਲਏ, ਅੱਜ ਅੱਠ ਬੁਲਾ ਲਏ, ਕੱਲ੍ਹ ਦਸ ਬੁਲਾ ਲਏ, ਪਰਸੋਂ ਛੇ ਬੁਲਾ ਲਏ, ਸੱਤ ਬੁਲਾ ਲਏ। ਉਹਨਾਂ ਦੇ ਮਤਲਬ ਇਨਕੁਆਇਰੀ ਦੇ ਨਾਂ ਤੇ ਕੀ ਕਰ ਰਹੇ ਨੇ, ਉਹਨਾਂ ਨੂੰ ਪੁੱਛ ਰਹੇ ਨੇ ਵੀ ਤੁਸੀਂ ਵੀ ਤੁਹਾਡਾ ਪੇਪਰ ਦੇ ਵਿੱਚ ਆ ਫਲਾਣਾ ਰੈਂਕ ਹੈ, ਤੁਸੀਂ ਨਕਲ ਤਾਂ ਨਹੀਂ ਮਾਰੀ? ਉਹ ਸੁਭਾਵਿਕ ਹੈ, ਕਹੂਗਾ ਮੈਂ ਨਹੀਂ ਮਾਰੀ, ਉਹ ਐਂ ਥੋੜੀ ਕਹੂਗਾ ਹਾਂਜੀ ਮੈਂ ਮਾਰੀ ਸੀ ਪਰ ਦੱਸੋ ਨਹੀਂ ਥੋੜੀ ਕਹੂਗਾ। ਉਹ ਕਹਿੰਦਾ ਜੀ ਮੈਂ ਨਕਲ ਨਹੀਂ ਮਾਰੀ। ਉਹ ਕਹਿੰਦੇ ਐਂ ਕਰ ਫਿਰ ਤੂੰ ਦੱਸ ਵੀ ਭਾਰਤ ਦਾ ਪਹਿਲਾ ਰਾਸ਼ਟਰਪਤੀ ਕੌਣ ਸੀ ਜਾਂ ਫਲਾਣੇ ਮੁਲਕ ਦੀ ਰਾਜਧਾਨੀ ਦੱਸ ਕੀ ਹੈ। ਐ ਇੱਕ ਇੱਕ ਦੋ ਦੋ ਸਵਾਲ ਪੁੱਛ ਕੇ ਘਰੇ ਤੋਰ ਤੇ। ਤੇ ਇਹ ਤੇ ਵੀ ਉਹਨਾਂ ਨੇ ਕੋਈ ਨੋਟਿਸ ਨਹੀਂ ਜਾਰੀ ਕੀਤਾ ਕਿ ਅਸੀਂ ਇਨਵੈਸਟੀਗੇਸ਼ਨ ਦੇ ਨਾਂ ਤੇ ਜੇ ਕੁਝ ਵੀ ਕੀਤਾ ਤਾਂ ਉਹਦਾ ਕੀ ਨਤੀਜਾ ਜਾਂ ਕੀ ਨਿਚੋੜ ਨਿਕਲੇ, ਕੁਝ ਨਹੀਂ। ਬੱਚੇ ਬੋਰਡ ਵੱਲ ਉਡੀਕ ਰਹੇ ਨੇ, ਬੱਚੇ ਸਾਡੇ ਵੱਲ ਥੋੜੀ ਦੇਖਣਗੇ। ਅਸੀਂ ਤਾਂ ਠੀਕ ਹੈ ਕਿ ਵਿਦਿਆਰਥੀਆਂ ਨੇ ਜਿਹੜੀ ਇੰਨੀ ਮਿਹਨਤ ਕੀਤੀ ਹੈ ਕਿ ਸਰ ਨਤੀਜਿਆਂ ਦੇ ਵਿੱਚ ਆ ਘਪਲਾ ਜਮਾ ਸਾਹਮਣੇ ਹੈ, ਮਤਲਬ ਪ੍ਰਤੱਖ ਹੈਗਾ ਵੀ ਇਹ ਅਸੀਂ ਉਹੀ YouTube channel ਤੋਂ ਬੋਲਤਾ, ਉਹੀ ਨਿਊਜ਼ ਚੈਨਲ ਤੋਂ ਤੁਹਾਡੇ ਵਰਗਿਆਂ ਨੇ ਵੀ ਗੱਲ ਚੱਕੀ, ਪਰ ਬੋਰਡ ਇਹ ਤੇ ਕੋਈ ਜਵਾਬ ਨਹੀਂ ਦੇ ਰਿਹਾ ਹੈਗਾ। ਸਮਾਂ ਲੰਘ ਗਿਆ, ਬੱਚੇ ਐ ਵੀ ਚਲੋ ਉਹ ਭਰਤੀ ਦੇਖਾਂਗੇ ਕੀ ਬਣਦਾ, ਅਗਲੀਆਂ ਤੇ ਧਿਆਨ ਦਿੰਦੇ ਆ, ਅਗਲੀਆਂ ਭਰਤੀਆਂ ਤੇ ਧਿਆਨ ਦਿੰਦੇ ਆ। ਤਾਂ ਅਗਲੀਆਂ ਭਰਤੀਆਂ 'ਚ ਕੀ ਹੋਇਆ, ਮਤਲਬ ਇਹਨਾਂ ਨੇ, ਅੱਛਾ ਇੰਟਰਸਟਿੰਗ ਗੱਲ ਇਹ, ਦਸ ਅਗਸਤ ਨੂੰ ਇਹ ਨਤੀਜਾ ਨਿਕਲਿਆ ਜਿਹਦਾ ਚੌਦਾਂ ਪੰਦਰਾਂ ਅਗਸਤ ਨੂੰ ਰੋਲਾ ਪੈਣਾ ਮਾੜਾ ਮਾੜਾ ਸ਼ੁਰੂ ਹੋ ਗਿਆ। ਇਹਨਾਂ ਨੇ ਸੋਲਾਂ ਅਗਸਤ ਨੂੰ ਪੰਜਾਬ ਦੀਆਂ ਜਿੰਨੀਆਂ ਪੈਂਡਿੰਗ ਭਰਤੀਆਂ ਸੀ ਉਹਦੀ ਡੇਟ ਜਾਰੀ ਕਰਤੀ ਕਿ ਬੱਚੇ ਉਹਨਾਂ ਪੇਪਰਾਂ ਤੇ ਹੋਣ।
ਓਕੇ।
ਤੇ ਚਲੋ ਸੁਭਾਵਿਕ ਹੈ ਕਿ ਬੱਚਿਆਂ ਨੇ ਹੋਣਾ ਵੀ ਸੀ ਵੀ ਚਲੋ ਇਹ ਤੇ ਆਪਾਂ ਉਡੀਕ ਲੈਂਦੇ ਹਾਂ, ਬੋਰਡ ਕੀ ਕਹਿੰਦਾ, ਅਗਲੀਆਂ ਭਰਤੀਆਂ ਦੀ ਤਿਆਰੀ ਕਰਦੇ ਹਾਂ। ਅਗਲੀਆਂ ਭਰਤੀਆਂ ਚੋਂ ਕੁਝ ਮੁੱਖ ਪੇਪਰ ਸੀਗੇ, ਜਿਵੇਂ ਇੱਕ ਪੇਪਰ ਕਲਰਕ ਦਾ ਸੀਗਾ, ਦੂਜਾ ਸੀਨੀਅਰ ਸਹਾਇਕ ਦਾ ਇੱਕ ਪੇਪਰ ਸੀਗਾ, ਇੱਕ ਲੇਬਰ ਇੰਸਪੈਕਟਰ ਦਾ ਸੀਗਾ। ਉਹ ਚੋਂ ਦੋ ਪੇਪਰ ਇਹਨਾਂ ਨੇ ਨਵੰਬਰ 'ਚ ਰੱਖੇ ਹੋਏ ਸੀ, ਚੌਵੀ ਤੇ ਤੀਹ ਨਵੰਬਰ ਨੂੰ, ਆ ਜਿਹੜਾ ਹੁਣੇ ਲੰਘਿਆ ਨਵੰਬਰ। ਇਹ ਪੇਪਰ ਚੌਵੀ ਨੂੰ ਜਿਹੜਾ ਪੇਪਰ ਹੋਣਾ ਸੀਗਾ, ਪੰਦਰਾਂ ਸੋਲਾਂ ਤਰੀਕ ਤੱਕ ਕੁਝ ਨਹੀਂ ਹੈਗਾ। ਹਾਲਾਂਕਿ ਦੀਵਾਲੀ ਵਾਲੇ ਦਿਨਾਂ ਦੇ ਵਿੱਚ, ਮਤਲਬ ਇਸ ਪੇਪਰ ਤੋਂ ਵੀਹ ਪੱਚੀ ਦਿਨ ਪਹਿਲਾਂ ਰੋਲਾ ਜਿਹਾ ਪੈਣਾ ਸ਼ੁਰੂ ਹੋ ਗਿਆ ਕਿ ਸ਼ਾਇਦ ਪੇਪਰ ਪੋਸਟਪੋਨ ਹੋ ਰਿਹਾ, ਪਰ ਆਪਾਂ ਨੂੰ ਐ ਸੀਗਾ ਕਿ ਅਫਵਾਹ ਹੁੰਦੀ ਹੈਗੀ, ਕੱਲ੍ਹ ਨੂੰ ਮਤਲਬ ਵੀ ਤੁਸੀਂ ਮਤਲਬ ਵਿਦਿਆਰਥੀ ਨਾ ਭਟਕਣ, ਤਿਆਰੀ ਕਰਦੇ ਰਹਿਣ। ਸੋਲਾਂ ਸਤਾਰਾਂ ਤਰੀਕ ਨੂੰ ਕਹਿੰਦੇ ਜੀ ਪੇਪਰ ਪੋਸਟਪੋਨ ਪੋਸਟਪੋਨ ਕਰਤਾ, ਡੇਟ ਨਹੀਂ ਦਿੱਤੀ। ਉਹੀ ਵੀਡੀਓ ਵਾਲਾ ਮਸਲਾ, ਪੇਪਰ ਜੀ ਪੋਸਟਪੋਨ ਕਿਉਂ ਪੋਸਟਪੋਨ ਇਹ ਵੀ ਨਹੀਂ ਦੱਸਿਆ, ਡੇਟ ਵੀ ਨਹੀਂ ਦਿੱਤੀ। ਤੀਹ ਨਵੰਬਰ ਵਾਲਾ ਪੇਪਰ ਉਹ ਵੀ ਪੋਸਟਪੋਨ। ਤਾਂ ਮਤਲਬ ਹੁਣ ਤੱਕ ਵਿਦਿਆਰਥੀ ਐ ਸੋਚਦੇ ਸੀ ਚਲੋ ਇੱਕ ਅੱਧੀ ਭਰਤੀ ਰੁਕੀ ਆ, ਵੀਡੀਓ ਦਾ ਪੇਪਰ ਪੋਸਟਪੋਨ ਹੋਇਆ, ਚਲੋ ਬਾਕੀ ਸਿਰੇ ਚੜ ਰਿਹਾ, ਜਾਂ ਇੱਕ ਅੱਧਾ paper leak ਹੋਇਆ, ਬਾਕੀ ਸਿਰੇ ਚੜ ਰਿਹਾ। ਪਰ ਹੁਣ ਸਿਰੇ ਚੜਨੇ ਵੀ ਬੰਦ ਹੋ ਗਏ। ਹੁਣ ਜਿਹੜੀ ਭਰਤੀ ਨਿਕਲਦੀ ਹੈ ਜਾਂ ਉਹਦਾ ਮਤਲਬ ਵੀ ਤੁਸੀਂ ਫਾਰਮ ਭਰਵਾ ਲੈਂਦੇ ਹੋ, ਉਹਦੇ ਬਾਰੇ ਕੋਈ ਜਵਾਬ ਨਹੀਂ ਦਿੰਦੇ, ਜਾਂ ਉਹਦਾ ਫਾਰਮ ਭਰਵਾ ਕੇ ਤੁਸੀਂ ਮਤਲਬ ਪੇਪਰ ਦੀ ਡੇਟ ਅਨਾਉਂਸ ਕਰਦੇ ਹੋ, ਉਹਨੂੰ ਪੋਸਟਪੋਨ ਕਰ ਦਿੰਦੇ ਹੋ, ਜਾਂ ਤੁਸੀਂ ਉਹਦਾ ਪੇਪਰ ਲੈ ਲੈਂਦੇ ਹੋ, ਉਹ ਲੀਕ ਦਾ ਮਾਮਲਾ ਆ ਜਾਂਦਾ। ਮਤਲਬ ਬੱਚਾ ਕਿਸੇ ਨਾ ਕਿਸੇ ਸਟੇਜ ਤੇ ਜਾ ਕੇ ਆਪਦੇ ਆਪ ਨੂੰ ਫਸਿਆ ਹੋਇਆ ਮਹਿਸੂਸ ਕਰਦਾ। ਮਤਲਬ ਇਹ ਸੀ ਜਿਹੜਾ ਕਿ ਸਾਹਮਣੇ ਜਮਾਂ ਹੀ ਹਨੇਰਾ ਆ ਗਿਆ ਸੀਗਾ।
ਇੱਕ ਚੀਜ਼ ਹੋਰ ਹੁਣ ਹੋ ਰਹੀ ਹੈ ਵੀ ਇੱਕ ਹੀ ਤਰੀਕ ਨੂੰ ਦੋ ਦੋ ਤਿੰਨ ਤਿੰਨ ਪੇਪਰ ਆ ਰਹੇ ਆ।
ਬਿਲਕੁਲ ਜੀ।
ਮੰਨ ਲਓ ਮੈਂ ਤਿੰਨ ਥਾਵਾਂ ਤੇ ਫਾਰਮ ਭਰਿਆ ਵਾ ਅਲੱਗ-ਅਲੱਗ, ਹੁਣ ਮੇਰੀ ਫੀਸ ਤਾਂ ਤਿੰਨ ਥਾਈਂ ਗਈ ਵੀ ਆ, ਇੱਕ ਦਿਨ ਆ ਜਾਊਗਾ ਤਾਂ ਮੈਂ ਤਾਂ ਇੱਕ ਪੇਪਰ ਹੀ ਚ ਹੀ ਅਪੀਅਰ ਹੋ ਸਕਦਾ।
ਬਿਲਕੁਲ ਬਾਈ, ਮੈਂ ਦੱਸਦਾ ਇਹ ਚ ਨਾ ਫਿਰ ਜਦੋਂ ਆ ਸਾਰਾ paper leak ਵਾਲਾ ਮਸਲਾ ਆਇਆ, ਮਤਲਬ ਵਿਦਿਆਰਥੀ ਬਹੁਤ ਪਰੇਸ਼ਾਨ ਹੋਏ। ਮਤਲਬ ਅਧਿਆਪਕ ਵਜੋਂ ਸਾਡੀ ਵੀ ਇਹੀ ਜ਼ਿੰਮੇਵਾਰੀ ਸੀ, ਸਾਨੂੰ ਐ ਸੀਗਾ ਕਿ ਵਿਦਿਆਰਥੀ ਚਲੋ ਤਿਆਰੀਆਂ ਕਰਦੇ ਨੇ, ਜੀ ਸਦਕੇ ਪੰਜਾਬ ਤੋਂ ਬਾਹਰਲੇ ਪੇਪਰਾਂ ਦੀ ਤਿਆਰੀ ਕਰਨ, ਬੈਂਕ ਦੀ ਕਰਨ, ਐਸਐਸਸੀ ਦੀ ਕਰਨ, ਕੇਂਦਰ ਸਰਕਾਰ ਦੇ ਕਿਸੇ ਹੋਰ ਪੇਪਰ ਦੀ, ਪਰ ਜਿਹੜਾ ਪੰਜਾਬ ਦੇ ਇਸ ਬੋਰਡ ਦੀ ਨਾਕਾਮੀ ਕਰਕੇ, ਮਾੜੀ ਕਾਰਗੁਜ਼ਾਰੀ ਕਰਕੇ ਬੱਚਿਆਂ ਦਾ ਮਤਲਬ ਵਿਸ਼ਵਾਸ ਉੱਠ ਰਿਹਾ ਸੀਗਾ, ਉਹ ਨਾ ਉੱਠੇ, ਪੰਜਾਬ ਦੀਆਂ ਨੌਕਰੀਆਂ, ਪੰਜਾਬ ਦੇ ਮਹਿਕਮੇ ਤੇ ਸਾਡਾ ਦਾਅਵਾ ਉਵੇਂ ਬਣਿਆ ਰਹੇ।
ਹਾਂ,
ਤਾਂ ਉਸ ਖਾਤਰ ਅਸੀਂ ਵੀ ਚਲੋ ਪਹਿਲ ਕਦਮੀ ਕੀਤੀ, ਕਾਫੀ ਅਧਿਆਪਕ ਸੀਗੇ, ਰਲ ਕੇ ਇਹਨਾਂ ਨੇ ਮਤਲਬ ਵੀ ਅਸੀਂ ਹੰਭਲਾ ਜਿਹਾ ਮਾਰਿਆ ਕਿ ਵਿਦਿਆਰਥੀਆਂ ਨੂੰ ਰਲਾ ਮਤਲਬ ਨਾਲ ਰਲਾ ਕੇ ਬੋਰਡ ਜਾਇਆ ਜਾਵੇ। ਤਾਂ ਅਸੀਂ ਬੋਰਡ 'ਚ ਗਏ, ਅਸੀਂ ਆਪਦਾ ਇੱਕ ਛੇ ਕੇ ਸੱਤ ਮੰਗਾਂ ਦਾ ਚਾਰਟਰ ਤਿਆਰ ਕੀਤਾ ਸੀ, ਡਰਾਫਟ ਤਿਆਰ ਕੀਤਾ ਸੀ, ਜਿਹ 'ਚ ਪਹਿਲੀਆਂ ਦੋ ਮੰਗਾਂ ਤਾਂ ਇਹੀ ਸੀ ਕਿ ਭਾਈ ਜਦੋਂ ਤੁਸੀਂ ਕੋਈ ਪੇਪਰ ਪੋਸਟਪੋਨ ਕਰਦੇ ਹੋ, ਪਹਿਲੀ ਗੱਲ ਤਾਂ ਮੁਲਤਵੀ, ਤੁਸੀਂ ਪੇਪਰ ਰੱਖਣ ਲੱਗਿਆ ਜਿੱਦਣ ਤੁਸੀਂ ਡੇਟ ਜਾਰੀ ਕੀਤੀ ਕੁਝ ਸੋਚ ਕੇ ਰੱਖਿਆ, ਤਾਂ ਤੁਸੀਂ ਉਹਨੂੰ ਮੁਲਤਵੀ ਕਿਉਂ ਕਰਦੇ ਹੋ? ਜੇ ਕੋਈ ਐਮਰਜੈਂਸੀ ਬਣਦੀ ਹੈ, ਮੁਲਤਵੀ ਕਰਨਾ ਪੈਂਦਾ, ਤਾਂ ਉਹਨੂੰ ਜਲਦੀ ਲਓ ਤੇ ਨਾਲ ਦੀ ਨਾਲ ਮੁਲਤਵੀ ਕਰਦਾ ਡੇਟ ਜਾਰੀ ਕਰੋ। ਦੂਜਾ, ਵੀਡੀਓ ਦੀ ਭਰਤੀ ਨੂੰ ਦੋ ਸਾਲ ਹੋ ਗਏ, ਤੁਸੀਂ ਫੀਸਾਂ ਭਰੀਆਂ ਹੋਈਆਂ ਨੇ, ਉਹ ਇਹ ਮੰਗ ਰੱਖੀ। ਤੀਜਾ, paper leak ਨੂੰ ਲੈ ਕੇ ਸਾਰੇ ਪੰਜਾਬ 'ਚ ਰੋਲਾ ਪੈ ਹਟਿਆ, ਤੁਹਾਡੀ ਵੀ ਜਾਣਕਾਰੀ ਚ ਆਇਆ, ਤੁਸੀਂ ਕੁਝ ਨਹੀਂ ਮਤਲਬ ਤੁਹਾਡੇ ਕੋਈ ਜੂੰ ਨਹੀਂ ਸਰਕੀ ਜਾਂ ਤੁਸੀਂ ਕੋਈ ਜਵਾਬ ਨਹੀਂ ਦੇ ਰਹੇ ਜਾਂ ਸਾਨੂੰ ਮਤਲਬ ਤੁਸੀਂ ਟਿੱਚਰਾਂ ਕਰਦੇ ਹੋਗੇ ਵੀ ਕਰ ਲਓ ਜੋ ਕਰਨਾ, ਵੀ ਇਹ ਤੇ ਕੋਈ ਜਵਾਬ ਦਿਓ ਵੀ ਭਾਈ ਤੁਸੀਂ ਇਨਵੈਸਟੀਗੇਸ਼ਨ ਕਰ ਰਹੇ ਹੋ ਤਾਂ ਤੁਹਾਡੀ ਇਨਵੈਸਟੀਗੇਸ਼ਨ ਕਿੱਥੇ ਪਹੁੰਚੀ, ਜਾਂ ਜੇ ਹਾਲੇ ਤੱਕ ਨਹੀਂ ਸ਼ੁਰੂ ਕੀਤੀ ਤਾਂ ਤੁਸੀਂ ਇਨਵੈਸਟੀਗੇਸ਼ਨ ਸ਼ੁਰੂ ਕਰਾਓ। ਘੱਟੋ ਘੱਟ ਬੱਚਿਆਂ 'ਚ ਤੁਹਾਡੇ ਪ੍ਰਤੀ ਇੱਕ ਵਿਸ਼ਵਾਸ ਬਣਿਆ ਹੋਇਆ ਕਿ ਜੇ ਕੋਈ ਭਰਤੀ 'ਚ ਉਹ ਬੈਠਦੇ ਨੇ, ਉਹਨਾਂ ਨੂੰ ਯਕੀਨ ਹੈ ਕਿ ਬੋਰਡ ਸਹੀ ਤਰੀਕੇ ਨਾਲ ਭਰਤੀ ਸਿਰੇ ਚਾੜੂਗਾ। ਚੌਥੀ ਮੰਗ ਸੀਗੀ, ਐ ਇਹਦੇ ਵਿੱਚ ਹੋਰ ਛੋਟੇ ਛੋਟੇ ਕਈ ਮਸਲੇ ਨੇ, ਹਾਲਾਂਕਿ ਆਪਾਂ ਛੋਟੇ ਕਹਿੰਦੇ ਨੇ ਕਿਉਂਕਿ ਪੈਰਲਲ ਵੱਡੇ ਮਸਲੇ ਨੇ, ਉਹ ਵੀ ਵੱਡੇ ਮਸਲੇ ਨੇ। ਹੁਣ ਪਟਿਆਲੇ ਯੂਨੀਵਰਸਿਟੀ ਇੱਕ ਪੇਪਰ ਹੋਇਆ, ਉਹ ਪੇਪਰ ਸੀ ਜਿਹ 'ਚ ਇੱਕ ਸੌ ਵੀਹ ਸਵਾਲ ਸੀਗੇ, ਇਹਨਾਂ ਨੇ O M R sheet ਦਿੱਤੀ ਜਿਹ 'ਚ ਪੰਜਾਹ ਤੁਸੀਂ O M R answer ਭਰ ਸਕਦੇ ਹੋ। ਮਤਲਬ ਇਹਨਾਂ ਨੂੰ ਇੰਨਾ ਨਹੀਂ ਪਤਾ ਹੈਗਾ ਵੀ ਜੇ ਤੁਸੀਂ ਇੱਕ ਸੌ ਵੀਹ ਸਵਾਲਾਂ ਦਾ ਪੇਪਰ ਲੈ ਰਹੇ ਹੋ, ਇੱਕ ਸੌ ਵੀਹ ਦੀ O M R ਦੇਣੀ ਹੈ, ਪੰਜਾਹ ਵਾਲੀ ਦੇਤੀ। ਫਿਰ ਮੌਕੇ ਤੇ ਕਾਹਲੀ 'ਚ ਫੋਟੋ ਸਟੇਟ ਕਰਕੇ ਇੱਕ ਸੌ ਵੀਹ ਵਾਲੀ ਪੇਸ਼ ਕੀਤੀ ਹੈ। ਮਤਲਬ ਬੱਚਿਆਂ ਦਾ ਤੁਸੀਂ ਦਿਨੋਂ ਦਿਨ ਆਪ ਹੀ ਯਕੀਨ ਚੱਕੀ ਜਾਂਦੇ ਹੋ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ ਬੋਰਡ ਗਏ। ਬੋਰਡ 'ਚ ਪਹਿਲਾਂ ਤਾਂ ਉਹ ਕਲੈਰੀਕਲ ਪੋਸਟ ਤੇ ਨੇ ਮੇਰੇ ਖਿਆਲ 'ਚ ਕੁਲਵਿੰਦਰ ਕੌਰ ਮੈਡਮ, ਉਹਨਾਂ ਨਾਲ ਅਸੀਂ ਘੰਟਾ ਡੇਢ ਗੱਲ ਕੀਤੀ। ਮਤਲਬ ਸਾਡੇ ਨਾਲ ਅਸੀਂ ਪੰਜ ਛੇ ਅਧਿਆਪਕ ਸੀਗੇ, ਦੋ ਤਿੰਨ ਅਸੀਂ ਵਿਦਿਆਰਥੀ ਵੀ ਨਾਲ ਰਲਾਏ ਹੋਏ ਸੀਗੇ। ਮਤਲਬ ਬਾਹਰ ਬੱਚਾ ਜਿਹੜਾ ਸੌ ਦੇ ਕਰੀਬ ਇਕੱਠਾ ਹੋਇਆ ਸੀ ਉਹ ਤਾਂ ਬੈਠਾ ਸੀਗਾ, ਅਸੀਂ ਅੰਦਰ ਅੱਠ ਨੌ ਜਣਿਆਂ ਦਾ ਡੈਲੀਗੇਟ ਬਣਾ ਕੇ ਗਏ, ਗੱਲ ਕੀਤੀ, ਉਹਨਾਂ ਦੇ ਖਾਨੇ 'ਚ ਨਹੀਂ ਗੱਲ ਪਈ। ਮਤਲਬ ਉਹ ਜਾਂ ਤਾਂ ਉਹਨਾਂ ਦੀ ਕਪੈਸਿਟੀ ਨਹੀਂ ਸੀ ਹੈਗੀ ਸਮਝਣ ਵਾਲੀ, ਜਾਂ ਫਿਰ ਉਹ ਹੈ ਕਿ ਇੱਕ ਸੁਭਾਅ ਬਣਾਇਆ ਹੁੰਦਾ ਕਿ ਜੇ ਤੁਹਾਡੇ ਨਾਲ ਕੋਈ ਇਹੋ ਜਿਹੀ ਗੱਲ ਕਰਨ ਆਉਂਦਾ ਉਹਨੂੰ ਤੁਸੀਂ ਟਿੱਚਰਾਂ ਹੀ ਕਰਨੀ, ਉਹਨਾਂ ਨੂੰ ਤੁਸੀਂ ਮਤਲਬ ਵੀ ਉਹਨਾਂ ਦੀ ਸੁਣਨੀ ਨਹੀਂ ਹੈਗੀ। ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ, ਉਲਟਾ ਸਾਡੇ ਤੇ ਟੌਂਟ ਟੂੰਟ ਮਾਰਨ ਦੀ ਕੋਸ਼ਿਸ਼ ਕਰ ਰਹੇ ਨੇ, ਡਰਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਮਤਲਬ ਅਧਿਆਪਕ ਜਿਹੜੇ ਗੱਲ ਕਰਨ ਆਏ ਨੇ ਉਹਨਾਂ ਨੂੰ ਐ ਕਹੀ ਜਾਂਦੇ ਤੁਸੀਂ ਪੇਪਰ ਭਰਿਆਗਾ, ਉਹ ਕਹਿੰਦਾ ਨਹੀਂ ਭਰਿਆ, ਫਿਰ ਤੁਸੀਂ ਕਿਉਂ ਗੱਲ ਕਰਨ ਆਏ ਹੋ, ਮਤਲਬ ਐ ਕਰੀ ਜਾਂਦੇ ਨੇ। ਉਹ ਮਤਲਬ ਗੱਲ ਸੁਣਨ ਦੇ ਮੂਡ 'ਚ ਹੀ ਨਹੀਂ ਹੈਗੇ। ਘੰਟਾ ਡੇਢ ਉਹਨਾਂ ਨਾਲ ਬਹਿਸ ਹੋਈ। ਉੱਥੇ ਕ੍ਰਿਸ਼ਨ ਕੁਮਾਰ ਆਪ ਹੈ ਹੈ ਨਹੀਂ ਸੀ, ਉਹਨਾਂ ਦਾ ਪੀਏ ਸੀਗਾ। ਉਹ ਸਾਨੂੰ ਬਾਹਰ ਲੈ ਕੇ ਕਹਿੰਦੇ ਯਾਰ ਇੱਥੇ ਤੁਹਾਡਾ ਕੋਈ ਹੱਲ ਨਹੀਂ ਨਿਕਲਣਾ, ਵੀ ਤੁਸੀਂ ਆਪਾਂ ਵੀ ਕ੍ਰਿਸ਼ਨ ਕੁਮਾਰ ਨਾਲ ਮੀਟਿੰਗ ਕਰ ਲੈਂਦੇ ਆ। ਹੁਣ ਕ੍ਰਿਸ਼ਨ ਕੁਮਾਰ ਨਾਲ ਮੀਟਿੰਗ ਕਰਾਉਂਦੇ ਸੀ, ਉਹ ਕਹਿੰਦੇ ਪੰਦਰਾਂ ਦਿਨ ਬਾਅਦ, ਵੀ ਸਾਰਾ ਇੱਧਰ ਬਿਜ਼ੀ ਨੇ, ਉਹ ਮਹਿਕਮੇ ਦੀ ਚਾਰਜ ਆ, ਉਹ ਮਹਿਕਮੇ ਦਾ ਚਾਰਜ ਆ, ਵੀ ਪੰਦਰਾਂ ਦਿਨ ਬਾਅਦ। ਅਸੀਂ ਆਖਿਆ ਵੀ ਮਸਲਾ ਤਾਂ ਅੱਜ ਅੱਜ ਹੱਲ ਕਰਾਉਣਾ ਹੈਗਾ, ਬੱਚੇ ਤਾਂ ਅੱਜ ਬੈਠੇ ਨੇ ਬਾਹਰ। ਫੇਰ ਅਸੀਂ ਉਸੇ ਦਿਨ ਸ਼ਾਮ ਨੂੰ ਉੱਥੇ ਜਿਹੜੇ ਸੈਕਟਰੀ ਮੈਡਮ ਨੇ ਮੇਰੇ ਖਿਆਲ ਚ ਭੁੱਲਰ ਮੈਡਮ ਅਮਰ ਅਮਰਵੀਰ ਕੌਰ, ਉਹ ਪੀਸੀਐਸ ਰੈਂਕ ਨੇ, ਉਹਨਾਂ ਨਾਲ ਗੱਲ ਕੀਤੀ। ਉਹਨਾਂ ਨੇ ਸਾਡੀ ਗੱਲ ਸੁਣੀ ਹੈ। ਉਹਨਾਂ ਨੂੰ ਅਸੀਂ ਕੱਲੀ ਕੱਲੀ ਜਿਹੜਾ ਡਰਾਫਟ ਤਿਆਰ ਕੀਤਾ, ਕੱਲੀ ਕੱਲੀ ਮੰਗ ਸਮਝਾਈ ਹੈ। ਇੱਕ ਵੀਡੀਓ ਵਾਲੇ ਪੇਪਰ ਦੀ ਮੰਗ ਨੂੰ ਲੈ ਕੇ ਉਹਨਾਂ ਨੇ ਸਾਰੀਆਂ ਮੰਗਾਂ ਤੇ ਸਾਨੂੰ ਮਤਲਬ ਵੀ ਥੋੜਾ ਪੋਜ਼ਿਟਿਵ ਹੰਗਾਰਾ ਦਿੱਤਾ। ਵੀਡੀਓ ਵਾਲੇ ਤਾਂ ਉਹਨਾਂ ਨੇ ਸਾਫ਼ ਐਂ ਕਹਿਤਾ, ਕਹਿੰਦੇ ਮੇਰੀ ਜੁਆਇਨਿੰਗ ਲੇਟ ਹੋਈ ਹੈ ਮਹਿਕਮੇ ਦੇ ਵਿੱਚ, ਵੀਡੀਓ ਦਾ ਪੇਪਰ ਪੁਰਾਣਾ ਮਸਲਾ ਮੇਰੀ ਜਾਣਕਾਰੀ 'ਚ ਨਹੀਂ। ਤਾਂ ਬਾਕੀ ਸਾਰਿਆਂ ਤੇ ਉਹਨਾਂ ਨੇ ਇਹ ਕਿਹਾ, ਕਹਿੰਦੇ ਵੀ ਇੱਕ ਤਾਂ ਪੇਪਰ ਪੋਸਟਪੋਨ ਨਾ ਕੀਤਾ ਜਾਵੇ, ਜਿਹੜੀ ਤਰੀਕ ਅਨਾਉਂਸ ਹੋਈ ਹੈ ਉਹ ਤੇ ਲਿਆ ਜਾਵੇ, ਇਹ ਤੇ ਉਹ ਮੰਨੇ ਨੇ।
ਹਾਂ,
ਦੂਜਾ ਕਿ ਜੇ ਕਦੇ ਮੁਲਤਵੀ ਕਰਨਾ ਪੈ ਰਿਹਾ ਤਾਂ ਕਾਰਨ ਦੱਸ ਕੇ ਅਗਲੀ ਤਰੀਕ ਦੱਸ ਕੇ ਮੁਲਤਵੀ ਕਰਾਂਗੇ, ਤੇ ਹੋਇਆਗਾ। ਕਲਰਕ ਵਾਲਾ ਪੇਪਰ ਜਿਹੜਾ ਤੀਹ ਨਵੰਬਰ ਨੂੰ ਹੋਣਾ ਸੀ ਉਹ ਮੁਲਤਵੀ ਕਰਦੇ ਇਹਨਾਂ ਨੇ ਨਾਲ ਦੀ ਨਾਲ ਬਾਈ ਦਸੰਬਰ ਡੇਟ ਦਿੱਤੀ ਹੈ।
ਠੀਕ ਹੈ,
ਠੀਕ ਹੈ। ਸੀਨੀਅਰ ਸਹਾਇਕ ਦਾ ਆਲਰੇਡੀ ਪੋਸਟਪੋਨ ਕਰ ਚੁੱਕੇ ਸੀ, ਤਾਂ ਉਹਦੀ ਡੇਟ ਅਸੀਂ ਇਹਨਾਂ ਨੂੰ ਕਿਹਾ ਕਿ ਛੇਤੀ ਦਸੰਬਰ ਜਨਵਰੀ ਦੇ ਵਿੱਚ ਦਿੱਤੀ ਜਾਵੇ। ਤੇ ਨਾਲ ਇੱਕ ਹੋਰ ਮਸਲਾ ਆ ਗਿਆ ਕਿ ਜਿਹੜੀ ਇਹਨਾਂ ਨੇ ਬਾਈ ਦਸੰਬਰ ਦੀ ਡੇਟ ਦਿੱਤੀ, ਉਦਣ ਪੰਜਾਬ ਦੇ ਪਹਿਲਾਂ ਹੀ ਪੰਜ ਪੇਪਰ ਨੇ। ਫਾਜ਼ਿਲਕਾ ਕੋਰਟ ਦਾ ਪੇਪਰ ਹੈ, ਬਾਬਾ ਫਰੀਦ ਯੂਨੀਵਰਸਿਟੀ ਦਾ ਇੱਕ ਪੇਪਰ ਹੈ, ਪੀ ਟ੍ਰਿਪਲ ਐਸ ਬੀ ਦਾ ਆਪਦਾ ਸਰਵੇਅਰ ਦਾ ਪੇਪਰ ਹੈ, ਪੀਪੀਐਸਸੀ ਦਾ ਇੱਕ ਪੇਪਰ ਹੈ, ਚਾਰ ਪੰਜ ਪੰਜਾਬ ਦੇ ਪਹਿਲੇ ਪੇਪਰ ਨੇ, ਛੇਵਾਂ ਤੁਸੀਂ ਇਹ ਧਰਤਾ।
ਹਾਂ,
ਕਾਮਨ ਪੇਪਰ ਨੇ, ਕਾਮਨ ਵਿਦਿਆਰਥੀ ਹੈ। ਵਿਦਿਆਰਥੀ ਕਹਿੰਦਾ ਵੀ ਮੇਰੇ ਤੋਂ ਤੁਸੀਂ ਚਾਰ ਪੇਪਰਾਂ ਦੀ ਫੀਸ ਲਈ ਹੋਈ ਹੈ, ਮੇਰਾ ਇੱਕੋ ਦਿਨ ਤੁਸੀਂ ਚਾਰ ਪੇਪਰ ਰੱਖਤੇ, ਮੈਂ ਤਾਂ ਤਿੰਨ ਚੋਂ ਪਾਸ ਬਾਹਰ ਨਿਕਲ ਗਿਆ ਨਾ, ਫੀਸ ਵੀ ਲਈ ਹੋਈ ਹੈ, ਮੌਕਾ ਵੀ ਗਿਆ, ਪੈਸਾ ਵੀ ਗਿਆ, ਤਾਂ ਮਤਲਬ ਤੁਸੀਂ ਮੈਨੂੰ ਦਚਿੱਤੀ ਚ ਫਸਾਤਾ।
ਬਿਲਕੁਲ।
ਉਹ ਸਾਡੇ ਕੋਲ ਉਹਨਾਂ ਨੇ ਐ ਬੇਵਸੀ ਜਿਹੀ ਜ਼ਾਹਰ ਕੀਤੀ, ਕਹਿੰਦੇ ਜੀ ਜੇ ਅਸੀਂ ਐ ਦੇਖਣ ਲੱਗ ਗਏ ਸਾਡੇ ਕੋਲ ਤਾਂ ਗਿਣੇ ਚੁਣੇ ਐਤਵਾਰ ਨੇ, ਤੇ ਮਤਲਬ ਵੀ ਅਸੀਂ ਨਹੀਂ ਪੇਪਰ ਲੈ ਸਕਾਂਗੇ। ਮੈਂ ਹੀ ਪੇਪਰ ਲਏ ਜਾ ਸਕਦੇ, ਤੁਹਾਨੂੰ ਕਿੰਨੇ ਕਿਹਾ ਐਤਵਾਰ ਲੈਣੇ, ਸ਼ਨੀਵਾਰ ਲੈ ਲਓ।
ਹਾਂ,
ਠੀਕ ਹੈ ਨਾ। ਮਤਲਬ ਤੁਸੀਂ ਵਿਦਿਆਰਥੀ ਨੂੰ ਇਸ ਦੁਚਿੱਤੀ 'ਚ ਫਸਾਉਣ ਦੀ ਥਾਂ ਤੇ ਸ਼ਨੀਵਾਰ ਵੀ ਚੁਣ ਚੁਣ ਸਕਦੇ ਹੋ। ਦੂਜਾ ਅਸੀਂ ਉਹਨਾਂ ਨੂੰ ਇਹ ਕਿਹਾ ਵੀ ਚਲੋ ਠੀਕ ਹੈ, ਬਾਈ ਦਸੰਬਰ ਦਾ ਤੁਸੀਂ ਪੇਪਰ ਲਓ, ਘੱਟੋ ਘੱਟ ਹੁਣ ਜਿਹੜੇ ਪੇਪਰ ਦੀ ਡੇਟ ਅਨਾਉਂਸ ਕਰਨੀ ਆ ਉਦੋਂ ਤਾਂ ਤੁਸੀਂ ਦੇਖੋ ਨਾ। ਮੈਂ ਕਿਹਾ ਜੀ ਤੁਸੀਂ ਪੰਜਾਬ ਤੋਂ ਬਾਹਰਲੇ ਪੇਪਰ ਨਾ ਦੇਖੋ ਕਿ ਪੰਜਾਬ ਤੋਂ ਬਾਹਰ ਕਿਹੜਾ ਪੇਪਰ ਉਸ ਤਰੀਕ ਨੂੰ ਹੈ, ਘੱਟੋ ਘੱਟ ਪੰਜਾਬ ਦੇ ਪੇਪਰ ਦੇਖ ਲਓ। ਹੁਣ ਉਹਨਾਂ ਨੇ ਫੇਰ ਉਹੀ ਲੱਛਣ ਖਿਲਾਰੇ, ਸੀਨੀਅਰ ਸਹਾਇਕ ਦੇ ਪੇਪਰ ਦੀ ਡੇਟ ਉੱਨੀ ਜਨਵਰੀ ਦੇਤੀ, ਉੱਨੀ ਜਨਵਰੀ ਨੂੰ ਪਹਿਲੇ ਪੀਪੀਐਸਸੀ ਦਾ ਸੀਡੀਪੀਓ ਦਾ ਪੇਪਰ ਹੈ, ਉਹੀ ਕਾਮਨ ਕੈਂਡੀਡੇਟ ਸੀਡੀਪੀਓ ਦੀ ਉਹਨਾਂ ਨੇ ਹਜ਼ਾਰ ਮੇਰੇ ਖਿਆਲ ਚ ਪੰਦਰਾਂ ਸੌ ਅੱਡ ਫੀਸ ਭਰੀ ਹੈ, ਹਜ਼ਾਰ ਅੱਠ ਸੌ ਇਹਦੀ ਅੱਡ ਫੀਸ ਭਰੀ ਹੈ, ਦੋ ਪੇਪਰ ਇੱਕੋ ਦਿਨ ਆ ਗਏ, ਫੀਸ ਦੋਨਾਂ ਦੀ ਲੈ ਲਈ ਤੇ ਮਤਲਬ ਮੌਕਾ ਇੱਕ ਮਿਲੂਗਾ। ਤਾਂ ਇਹਨਾਂ ਮਸਲਿਆਂ ਤੇ ਇਹ ਹੈ ਕਿ ਬੋਰਡ ਜਾਂ ਤਾਂ ਮਤਲਬ ਵੀ ਉਹਨਾਂ ਨੂੰ ਕੰਮ ਕਰਨਾ ਨਹੀਂ ਆਉਂਦਾ, ਮਤਲਬ ਵੀ ਸਮਝ ਹੀ ਨਹੀਂ ਹੈਗੀ ਵੀ ਇਹ ਕੰਮ ਸੁਧਾਰਿਆ ਕਿ ਸਹੀ ਤਰੀਕੇ ਨਾਲ ਕਿਵੇਂ ਕੀਤਾ ਜਾ ਸਕਦਾ, ਜਾਂ ਉਹ ਛੇੜਦੇ ਨੇ ਵਿਦਿਆਰਥੀਆਂ ਨੂੰ। ਮੈਨੂੰ ਲੱਗਦਾ ਹੈਗਾ ਵੀ ਇਹ ਦੋਨਾਂ 'ਚ ਇੱਕ ਚੀਜ਼ ਹੈਗੀ।
ਅ ਤੋ ਤੁਸੀਂ ਸਮਾਂ ਦਿੱਤਾ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, thank you.
ਬਹੁਤ ਮਿਹਰਬਾਨੀ ਬਾਈ।
ਤਾਂ ਤੁਹਾਡਾ ਵੀ ਧੰਨਵਾਦ। ਬਾਕੀ ਯਾਰ ਇੰਨਾ ਕੁ ਬਾਈ, ਇਹ ਜਦੋਂ ਕੋਈ ਹੋਰ ਭਾਗ ਲੈ ਰਿਹਾ, ਕੱਲ੍ਹ ਨੂੰ ਤੁਹਾਡੇ ਵੀ ਜਵਾਕਾਂ ਨੇ ਵੱਡੇ ਹੋਣਾ ਤੇ ਕੋਈ ਟੈਸਟ ਦੀ ਤਿਆਰੀ ਕਰਨੀ ਹੈ, ਤਾਂ ਕਰਕੇ ਜ਼ਰੂਰੀ ਹੈ ਇਹੋ ਜਿਹੇ ਵਿਸ਼ਿਆਂ ਦੇ ਉੱਤੇ ਤੁਸੀਂ ਵੀ ਸੋਚੋ ਤੇ ਆਪਾਂ ਗੱਲ ਕਰੀਏ। ਧੰਨਵਾਦ।